ਘਰ ਜਿਨ੍ਹਾਂ ਦੇ ਕੋਲੋਂ ਕੋਲੀ, ਖੇਤ ਜਿਨ੍ਹਾਂ ਦੀਆਂ ਲਾਈਆਂ, ਕੋਲੋਂ ਕੋਲੀ ਮਣੇ ਗਡਾਲੇ, ਪੀਂਘਾਂ ਪਿਆਰ ਦੀਆਂ ਪਾਈਆਂ। ਵਿਆਹ ਲੈ ਚੱਕ ਮਿੱਤਰਾ, ਚੱਕ ਮਿੱਤਰਾ, ਛਾਪਾਂ ਮੇਚ ਨਾ ਆਈਆਂ। ਵਿਆਹ ਲੈ ਚੱਕ ਮਿੱਤਰਾ, ਚੱਕ ਮਿੱਤਰਾ, ਛਾਪਾਂ ਮੇਚ ਨਾ ਆਈਆਂ। ਵਿਆਹ ਲੈ ਚੱਕ ਮਿੱਤਰਾ ਵੇ।
ਬੇਜੜ ਵਿੱਚੋਂ ਤਿੱਤਰੀ ਉੱਡੀ, ਛਪਰੀ ਚੋਂ ਮਰ ਗਾਈਆਂ, ਗੋਪੀਆਂ ਲੈ ਕੇ ਚੜ ਗਈ ਮਣੇ ਤੇ, ਚਿੜੀਆਂ ਖੂਬ ਉਡਾਈਆਂ ਨੀ ਛਾਪਾਂ ਯਾਰ ਦੀਆਂ, ਯਾਰ ਦੀਆਂ, ਨਖਰੇ ਹੇਠ ਨ ਆਈਆਂ ਨੀ ਛਾਪਾਂ ਯਾਰ ਦੀਆਂ।
ਸਭ ਸੁਨਿਆਰਾ ਚਿੱਟੇ ਦੰਦਾਂ ਵਿੱਚ ਮੈਂ ਜੜਵਾਲਾ ਹੀਰੇ।
ਤੇਰੇ ਨਾਲੋਂ ਦੱਸ ਕਿ ਚੰਗਾ ਹੁਸਨ ਦੀ ਏ ਤਸਵੀਰੇ।
ਉਹ ਦਿਨ ਦੱਸ ਮੈਂ ਕਿਵੇਂ ਭੁਲਾਵਾਂ, ਨਿੱਕੀ ਉਮਰੇ ਲਾਈਆਂ। ਵਿਆਹ ਲੈ ਚੱਕ ਮਿੱਤਰਾ, ਚੱਕ ਮਿੱਤਰਾ, ਛਾਪਾਂ ਮੇਚ ਨਾ ਆਈਆਂ। ਵਿਆਹ ਲੈ ਚੱਕ ਮਿੱਤਰਾ ਵੇ।
ਸੋਨੇ ਦੀ ਮੁੰਦੀ ਵਿੱਚ ਮੜਾ ਕੇ, ਸੋਨੇ ਦੀ ਮੁੰਦੀ ਵਿੱਚ ਮੜਾ ਕੇ ਦਿੱਤੀ ਜਿੰਦ ਨਿਸ਼ਾਨੀ।
ਬਾਹੀਂ ਚੂੜਾ ਚੀਚੀ ਛੱਲਾ, ਗਲ ਵਿੱਚ ਤੇਰੀ ਗਾਨੀ।
ਬਹਿ ਤੂਤਾਂ ਦੀ ਛਾਵੇਂ ਨੀ ਤੂੰ, ਬਹਿ ਤੂਤਾਂ ਦੀ ਛਾਵੇਂ ਨੀ ਤੂੰ, ਕੀ ਕੀ ਕਸਮਾਂ ਖਾਈਆਂ ਨੀ ਛਾਪਾਂ ਯਾਰ ਦੀਆਂ, ਯਾਰ ਦੀਆਂ, ਨਖਰੇ ਹੇਠ ਨ ਆਈਆਂ ਨੀ ਛਾਪਾਂ ਯਾਰ ਦੀਆਂ।
ਹੀਰ ਤੇਰੀ ਨੂੰ ਦੱਸ ਵੇ ਰਾਂਝਾ ਲੈ ਜਾਣ ਖੇੜੇ ਵਿਆਹ ਕੇ।
ਬਗਲੀ ਫੜ ਕੇ ਮੰਗਣ ਚੜ ਜੂ ਆਪਣਾ ਕਰਨ ਮਨਾ ਕੇ।
ਉਹ ਦਿਨ ਰੱਬ ਨਾ ਕਦੇ ਵਿਖਾਵੇ, ਰੁੱਲ ਜੂ ਵਾਂਗ ਸੁਦਾਈਆਂ। ਵਿਆਹ ਲੈ ਚੱਕ ਮਿੱਤਰਾ, ਚੱਕ ਮਿੱਤਰਾ, ਛਾਪਾਂ ਮੇਚ ਨਾ ਆਈਆਂ। ਵਿਆਹ ਲੈ ਚੱਕ ਮਿੱਤਰਾ ਵੇ।
ਉਹ ਇੱਕ ਮਿੱਕ ਹੋ ਕੇ ਰਹੀਏ ਦੋਵੇਂ, ਇੱਕ ਮਿੱਕ ਹੋ ਕੇ ਰਹੀਏ ਨੀ ਦੋਵੇਂ, ਰੱਬ ਤਾਂ ਮੰਗਦਾ ਵਾਵਾਂ।
ਤੂੰ ਮਿਲਿਆ ਤੇ ਸਭ ਕੁਝ ਮਿਲਿਆ, ਆਪਣਾ ਆਪ ਲਟਾਵਾਂ।
ਫੂਲਪੁਰੀ ਨੇ ਰਾਵਾਂ ਉੱਤੇ, ਫੂਲਪੁਰੀ ਨੇ ਰਾਵਾਂ ਉੱਤੇ, ਅੱਖੀਆਂ ਸਦਾ ਵਿਛਾਈਆਂ ਨੀ ਛਾਪਾਂ ਯਾਰ ਦੀਆਂ, ਯਾਰ ਦੀਆਂ, ਨਖਰੇ ਹੇਠ ਨ ਆਈਆਂ ਨੀ ਛਾਪਾਂ ਯਾਰ ਦੀਆਂ, ਯਾਰ ਦੀਆਂ, ਨਖਰੇ ਹੇਠ ਨ ਆਈਆਂ ਨੀ ਛਾਪਾਂ ਯਾਰ ਦੀਆਂ।